ਮੇਰਾ ਨਾਮ ਸਾਜਦਾ ਹੈ ਜੀ।
ਸਾਜਦਾ ਜੀ, ਕਿੱਥੋਂ ਆਏ ਹੋ ਜੀ?
ਮੈਂ ਮਲੇਰਕੋਟਲੇ ਤੋਂ।
ਕੀ ਹੋਇਆ ਕੀ ਹੈ?
ਮੇਰੇ ਬੇਟੇ ਨੂੰ ਪਹਿਲਾਂ ਵੀ ਇਹਨਾਂ ਨੇ ਬਹੁਤ ਮੁਲਾਜ਼ਮਾਂ ਨੇ ਕੁੱਟਿਆ ਸੀ, ਮੈंने ਪਰਚਾ ਕਰਾਇਆ, ਮੇਰੀ ਸੁਣਵਾਈ ਕੋਈ ਨਹੀਂ ਕੀਤੀ ਸੀ ਕਿਸੇ ਨੇ। ਅੱਜ ਫੇਰ ਕਹਿੰਦੇ ਨੇ ਤੇਰਾ ਮੁੰਡਾ ਸੀਰੀਅਸ ਹੈ।
ਕੀ ਨਾਮ ਹੈ ਮੁੰਡੇ ਦਾ?
ਸਹਿਬਾਜ।
ਸਹਿਬਾਜ।
ਹਾਂਜੀ।
ਉਹ ਕਿੱਥੇ ਆ ਹੁਣ ਉਹ?
ਹੁਣ ਕਹਿੰਦੇ ਪਟਿਆਲੇ ਲੈ ਕੇ ਗਏ ਨੇ, ਉਰੋਂ ਰੈਫਰ ਕਰਤਾ। ਮੈਨੂੰ ਕਿਸੇ ਨੇ ਫੋਨ ਨਹੀਂ ਕਰਿਆ।
ਕਿਹੜੀ ਕੇਸ ਦੇ ਅੰਦਰ ਹੈ ਜੀ?
ਨਾ, ਮੈਨੂੰ ਕੋਈ ਫੋਨ ਨਹੀਂ ਆਇਆ।
ਮਾਤਾ, ਰਾਤ ਤੁਹਾਡੇ ਮੁੰਡੇ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ 8 ਬੰਦਿਆਂ ਵੱਲੋਂ, ਉਹ ਚੀਜ਼ ਤੁਹਾਨੂੰ ਦੱਸੀ ਗਈ ਹੈ ਜਾਂ ਨਹੀਂ ਦੱਸੀ ਗਈ?
ਨਾ ਜੀ, ਮੈਨੂੰ ਕੁਝ ਨਹੀਂ ਦੱਸਿਆ। ਮੈਂ ਤਾਂ ਕੰਮ ਤੋਂ ਦੀ ਫੈਕਟਰੀ 'ਚ, ਮੇਰੇ ਇਹੀ ਬੇਟਾ ਕਮਾਉਣ ਵਾਲਾ ਸੀ, ਮੇਰੇ ਤਾਂ ਕੋਈ ਆਇਆ ਵੀ ਨਹੀਂ।
ਤੁਹਾਨੂੰ ਪਤਾ ਕਿਵੇਂ ਚੱਲਿਆ ਜੀ?
ਮੈਨੂੰ ਪਤਾ ਚੱਲਿਆ ਮਲੇਰਕੋਟਲੇ ਕਿਸੇ ਨੇ ਆ ਕੇ ਦੱਸਿਆ ਮੈਨੂੰ।
ਕੀ ਲੱਗਦਾ ਤੁਹਾਨੂੰ, ਹੋਇਆ ਕੀ ਹੈਗਾ?
ਮੇਰੇ ਬੇਟੇ ਨੂੰ ਦਿਖਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ
ਕਿਹੜੇ ਕੇਸ ਦੇ ਅੰਦਰ ਸੀਗਾ ਬੇਟਾ?
ਕਾਹਦੇ ਕੇਸ 'ਚ ਬੰਦ ਸੀ ਮੁੰਡਾ ਜੀ?
4 ਸਾਲ ਹੋ ਗਏ, ਕਤਲ ਦੀ ਕੇਸ 'ਚ ਬੰਦ ਹੈ।
ਕਿਸੇ ਦੀ ਨਾਲ ਰੰਜਿਸ਼ ਹੈਗੀ ਸੀ ਤੁਹਾਡੇ ਮੁੰਡੇ ਦੀ? ਫੋਨ ਤੇ ਗੱਲ ਹੁੰਦੀ ਹੋਣੀ ਕਦੇ ਹੈਗੀ ਸੀ?
ਮੇਰੇ ਬੇਟੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਵੀ ਕਦੇ ਤੁਹਾਡੇ ਮੁੰਡੇ ਨਾਲ ਕੁੱਟਮਾਰ ਹੋਈ ਅੰਦਰ?
ਹਾਂਜੀ, ਦੋ ਦਫਾ ਤੇ ਮੁਲਾਜ਼ਮਾਂ ਨੇ ਕੁੱਟਿਆ ਤੇ ਜੀ ਪਹਿਲਾਂ ਵੀ ਮੈंने ਉਹ ਪਰਚਾ ਕਰਾਇਆ ਤੇ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਜੀ।
ਹੁਣ ਤੁਸੀਂ ਮੁੰਡੇ ਨੂੰ ਮਿਲ ਕੇ ਆਏ ਹੋ ਪਟਿਆਲੇ?
ਨਾ ਜੀ, ਮੈਂ ਤਾਂ ਮਿਲ ਕੇ ਨਹੀਂ, ਮੈਂ ਤਾਂ ਉਰੇ ਆਈ ਹਾਂ ਫੈਕਟਰੀ 'ਚ, ਮੈਨੂੰ ਹੁਣ ਹੀ ਪਤਾ ਲੱਗਿਆ।
ਕੱਲ ਰਾਤ 7 ਵਜੇ ਦੀ
ਤੁਹਾਨੂੰ ਦੱਸਿਆ ਨਹੀਂ ਹੈਗਾ?
ਨਾ ਜੀ।
ਘਟਨਾ, ਹੁਣ ਤੱਕ ਤੁਹਾਨੂੰ ਕੋਈ ਫੋਨ ਆਇਆ ਕੱਲ?
ਨਾ ਜੀ, ਕੋਈ ਵੀ ਨਹੀਂ ਆਇਆ, ਮੈਨੂੰ ਕਿਸੇ ਨੇ ਨਹੀਂ ਦੱਸਿਆ।
ਕੱਲ ਜੇਲ੍ਹ ਦੇ ਵਿੱਚ ਕੁਝ ਕੈਦੀਆਂ ਦੀ ਲੜਾਈ ਹੋਈ ਸੀ। ਇਹ ਕੋਈ ਗੈਂਗਵਾਰ ਨਹੀਂ ਹੈ। ਇਹ ਪਹਿਲਾਂ ਆਪਸ ਦੇ ਵਿੱਚ ਸਾਰੇ ਜਿਹੜੇ ਇਕੱਠੇ ਰਹਿੰਦੇ ਹੁੰਦੇ ਸਨ। ਕਿਸੇ ਗੱਲੋਂ ਇਹਨਾਂ ਦਾ ਕੁਝ ਦਿਨ ਪਹਿਲਾਂ ਤਕਰਾਰ ਹੋਇਆ, ਪਹਿਲਾਂ ਮਾੜਾ ਮੋਟਾ ਗਾਲ ਗਲੋਚ ਹੋਇਆ ਤੇ ਕੱਲ ਇਹਨਾਂ ਨੇ ਜਿਹੜੇ ਦੋ ਬੰਦੇ ਮਾਰਤੇ ਤੇ ਦੋ ਬੰਦੇ ਜਿਹੜੇ ਬੜੇ ਸੀਰੀਅਸਲੀ ਜ਼ਖਮੀ ਨੇ, ਉਹ ਰਜਿੰਦਰਾ ਹਸਪੀਟਲ ਐਡਮਿਟ ਨੇ ਤੇ ਜੋ ਡਾਕਟਰਸ ਤੋਂ ਰਿਪੋਰਟ ਰਹੀ ਹੈ, ਉਹ ਆਊਟ ਆਫ ਡੇਂਜਰ ਹੈ।
ਸਰ,
ਸਰ, ਸੁਪਰਡੈਂਟ ਵੱਲੋਂ ਕਦੇ ਰਿਪੋਰਟ ਭੇਜੀ ਨਹੀਂ ਗਈ ਸੀ ਜੀ? ਮੰਨ ਲਓ ਕੋਈ ਕ੍ਰਿਮੀਨਲ ਰਹਿੰਦੇ ਨੇ ਜਾਂ ਉੱਪਰ ਰਿਪੋਰਟ ਭੇਜੀ ਹੋਈ?
ਇਹਦੇ ਵਿੱਚ- ਮੈਨੂੰ ਬੋਲ ਤਾਂ ਲੈਣ ਦਿਓ ਪਹਿਲਾਂ।
ਹਾਂਜੀ ਹਾਂਜੀ।
ਇਹਦੇ ਵਿੱਚ ਪਰਚਾ ਦਰਜ ਹੋ ਗਿਆ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ, ਬੰਦੇ ਸਾਰੇ ਨੋਮੀਨੇਟਡ ਨੇ, ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੈ ਕੇ ਜਾਵਾਂਗੇ। ਇਹਦੇ ਨਾਲ ਨਾਲ ਜਿਹੜੀ ਇਹ ਜੁਡੀਸ਼ੀਅਲ ਇਨਕੁਆਇਰੀ ਵੀ ਚੱਲ ਰਹੀ ਹੈ। ਰਾਤੀ ਮੈਜਿਸਟਰੇਟ ਸਾਹਿਬ ਆਏ ਸੀ ਇੱਥੇ, ਇਹ ਬਿਆਨ ਲੈ ਗਏ ਨੇ, ਸਾਰਾ ਮੌਕਾ ਦੇਖ ਗਏ ਨੇ। A to Z ਸਾਰੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਉਹ ਸੈਪਰੇਟ ਚੱਲ ਰਹੀ ਹੈ। ਇਹਦੇ ਨਾਲ ਨਾਲ ਜਿਹੜੇ ਪਰਚੇ ਦੇ ਵਿੱਚ ਅਸੀਂ ਕੋਰਟ ਦੇ ਵਿੱਚ, ਕਿਉਂਕਿ ਬੰਦੇ ਜੇਲ੍ਹ ਦੇ ਵਿੱਚ ਨੇ, ਜੇਲ੍ਹ 'ਚ ਹੋਣ ਕਰਕੇ ਜਿਹੜੇ ਪ੍ਰੋਡਕਸ਼ਨ ਵਾਰੰਟ ਲੈਣੇ ਜ਼ਰੂਰੀ ਨੇ, ਉਹ ਅਸੀਂ ਅਪਲਾਈ ਕਰਤੇ ਆ ਤੇ ਇਹਨਾਂ ਨੂੰ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਕਿੰਨੇ
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਹਥਿਆਰ ਇਸਤੇਮਾਲ ਕੀਤੇ?
ਜਿਹੜੇ ਇਹਨਾਂ ਨੇ ਕੁਛ ਤਾਂ ਜਿਹੜੀ ਆ ਪਾਣੀ ਵਾਲੀ ਟੂਟੀ ਵਾਲੀ ਜਿਹੜੀ ਪਾਈਪ ਹੈ ਉਹ ਹੈ, ਤੇ ਇੱਕ ਇਹਨਾਂ ਨੇ ਅੰਦਰੋਂ ਦਰਖਤ ਤੋਂ ਟਾਹਣਾ ਭੰਨ ਲਿਆ, ਤੇ ਉਸ ਤੋਂ ਸਿਵਾਏ ਦੋ ਇਹਨਾਂ ਕੋਲ ਜਿਹੜੇ ਚਾਕੂ ਸੀ, ਉਹਨਾਂ ਨਾਲ ਜਿਹੜਾ ਇਹ ਬੰਦਿਆਂ ਤੇ ਇਹਨਾਂ ਨੇ ਇਹਨਾਂ ਤੇ ਵਾਰ ਕੀਤੀ।
ਕਿੰਨੇ ਤੇ FIR
10 ਬੰਦਿਆਂ ਦੇ FIR ਹੋਈ ਹੈ। ਇਹਨਾਂ ਦੇ ਵਿੱਚੋਂ 6 ਬੰਦੇ ਪਹਿਲਾਂ ਹੀ ਮਰਡਰ ਕੇਸ ਦੇ ਵਿੱਚ ਅੰਦਰ ਇਨਵੋਲਵ ਨੇ, ਵੀ ਕਿ ਜਿਹੜੇ ਬਾਕੀ 4 ਨੇ ਉਹਨਾਂ ਤੇ 307 ਦੇ ਪਰਚੇ ਦਰਜ ਹੋਏ ਨੇ, ਉਹ ਅਟੈਂਪਟ ਟੂ ਮਰਡਰ ਦੇ ਵਿੱਚ ਇਨਵੋਲਵ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।